ਜਮੀਲ ਛੱਤੀਸਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਵੱਡੀ ਖਬਰ ਹੈ ਹਰਿਆਣਾ ਤੋਂ, ਜਿੱਥੇ ਇੱਕ ਹੋਰ ਕਥਿਤ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ। ਭਾਰਤ ਪਾਕਿਸਤਾਨ ਤਣਾਅ ਦੇ ਦਰਮਿਆਨ ਗ੍ਰਿਫਤਾਰੀ ਹੋਈ ਹੈ। ਅਰਮਾਨ ਇਸ ਦਾ ਨਾਮ ਹੈ। ਜਾਸੂਸੀ ਦੇ ਇਲਜ਼ਾਮਾਂ ਦੇ ਤਹਿਤ ਗ੍ਰਿਫਤਾਰੀ ਹੋਈ ਹੈ। ਭਾਰਤ ਪਾਕਿਸਤਾਨ ਤਣਾਅ ਦੇ ਦਰਮਿਆਨ ਪਾਕਿਸਤਾਨ ਨੂੰ ਜਾਣਕਾਰੀ ਦੇਣ ਦੇ ਇਲਜ਼ਾਮ ਇਸ ਦੇ ਉੱਪਰ ਲੱਗੇ ਨੇ। ਫਿਰੋਜ਼ਪੁਰ ਦੇ ਝਿਰਕਾ ਦੀ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕੀਤਾ ਗਿਆ ਹੈ ਔਰ ਜਿੱਥੇ ਹੁਣ ਰਿਮਾਂਡ ਜਿਹੜਾ ਪੁਲਿਸ ਨੇ ਛੇ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਪੁਲਿਸ ਵੱਲੋਂ ਹੁਣ ਇਸ ਪੂਰੇ ਮਾਮਲੇ ਦੇ ਉੱਪਰ ਜਾਂਚ ਪੜਤਾਲ ਵੀ ਕੀਤੀ ਜਾਵੇਗੀ। ਹਾਲਾਂਕਿ ਇਸ ਤੋਂ ਪਹਿਲਾਂ ਬੀਤੇ ਦਿਨ ਜੋਤੀ ਮਲਹੋਤਰਾ, ਦਵਿੰਦਰ ਸਿੰਘ ਢਿੱਲੋਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਇਹ ਹੁਣ ਇੱਕ ਹੋਰ ਦੋ ਦਿਨਾਂ ਦੇ ਵਿੱਚ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ ਹਰਿਆਣਾ ਤੋਂ ਹੀ। ਉਹ ਵੀ ਜਿਹੜੇ ਪਹਿਲਾਂ ਦੋ ਜਾਸੂਸ ਗ੍ਰਿਫਤਾਰ ਹੋਏ ਨੇ, ਜੋਤੀ ਮਲਹੋਤਰਾ ਹਿਸਾਰ ਤੋਂ ਉਸ ਨੂੰ ਗ੍ਰਿਫਤਾਰ ਕੀਤਾ ਸੀ ਔਰ ਦਵਿੰਦਰ ਸਿੰਘ ਢਿੱਲੋਂ ਹਾਲਾਂਕਿ ਪਟਿਆਲਾ ਦੇ ਵਿੱਚ ਉਹ ਰਹਿੰਦਾ ਸੀ, ਉੱਥੇ ਹੀ ਪੜ੍ਹਾਈ ਕਰ ਰਿਹਾ ਸੀ, ਖਾਲਸਾ ਕਾਲਜ ਦੇ ਵਿੱਚ ਐਮਏ ਪੋਲੀਟੀਕਲ ਸਾਇੰਸ ਕਰ ਰਿਹਾ ਸੀ, ਪਰ ਉਸ ਦਾ ਪਿਛੋਕੜ ਕੈਥਲ ਤੋਂ ਸੀ, ਹਰਿਆਣਾ ਦੇ ਨਾਲ ਸੰਬੰਧ ਰੱਖਦਾ ਸੀ। ਹਰਿਆਣਾ ਤੋਂ ਤਿੰਨ ਜਾਸੂਸ ਦੋ ਦਿਨਾਂ ਦੇ ਵਿੱਚ ਗ੍ਰਿਫਤਾਰ ਕਰ ਲਏ ਗਏ ਨੇ ਪੁਲਿਸ ਦੇ ਵੱਲੋਂ ਔਰ ਇਸ ਨੂੰ ਫਿਲਹਾਲ ਰਿਮਾਂਡ ਦੇ ਉੱਪਰ ਭੇਜ ਦਿੱਤਾ ਗਿਆ, ਜਿੱਥੋਂ ਹੁਣ ਏਜੰਸੀਆਂ ਪੁੱਛ ਪੜਤਾਲ ਇਸ ਤੋਂ ਕਰਨਗੀਆਂ।
नगीना पुलिस द्वारा खुफिया सूचना के आधार पर एक युवक है अरमान, उसको गिरफ्तार किया गया है। उसके ऊपर ये शक था कि वो पाकिस्तान को सेना की व देश की अन्य खुफिया जानकारियाँ उपलब्ध करा रहा था, जबकि उस टाइम ये था संत वो आक्रमण का युद्ध का टाइम था, तो उस टाइम वो ये सूचनाएं दे रहा था, दो देश के लिए खतरा सिद्ध हो सकती थी। इसी आधार पर उसको सोलह मई को हमारी नगीना पुलिस द्वारा बड़कली चौक से गिरफ्तार किया गया।
सर, कितनी बार ये पाकिस्तान गया था, कुछ पूछताछ में पता चल पाया?
ये अभी सारी उसकी जानकारी है, हमारे पास रिमांड पर है वो। उसके मोबाइल से व अन्य जो पासपोर्ट वगैरह है उस, उस उनसे उपलब्ध जो जानकारी उपलब्ध होगी उसके बारे में सूचना इकट्ठी कर रही है और उसके पुलिस रिकॉर्ड के बारे में भी पुलिस जानकारी प्राप्त।
ਹਰਿਆਣਾ ਤੋਂ ਇੱਕ ਹੋਰ ਕਥਿਤ ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੂੰ ਛੇ ਦਿਨ ਦਾ ਰਿਮਾਂਡ ਇਸ ਦਾ ਮਿਲ ਗਿਆ ਹੈ। ਅਰਮਾਨ ਦਾ ਪਿਤਾ ਜਮੀਲ ਛੱਤੀਸਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਅਰਮਾਨ ਦੇ ਉੱਪਰ ਜਾਸੂਸੀ ਦੇ ਇਲਜ਼ਾਮਾਂ ਦੇ ਤਹਿਤ ਅਰਮਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੇਵਾਤ ਦੇ ਪਿੰਡ ਦਾ ਇਹ ਰਹਿਣ ਵਾਲਾ ਸੀ, ਮੇਵਾਤ ਦੇ ਕੋਲ ਪਿੰਡ ਹੈ ਇੱਕ, ਉੱਥੋਂ ਦਾ ਇਹ ਰਹਿਣ ਵਾਲਾ ਸੀ। ਭਾਰਤ ਪਾਕਿਸਤਾਨ ਤਣਾਅ ਦੇ ਦਰਮਿਆਨ ਇਸ ਦੇ ਉੱਪਰ ਇਹ ਇਲਜ਼ਾਮ ਹੈ ਕਿ ਇਸ ਨੇ ਖੂਫੀਆ ਜਾਣਕਾਰੀ ਜਿਹੜੀ ਹੈ ਪਾਕਿਸਤਾਨ ਦੇ ਨਾਲ ਸਾਂਝੀ ਕੀਤੀ ਹੈ। ਫਿਲਹਾਲ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕੀਤਾ ਗਿਆ ਸੀ। ਛੇ ਦਿਨ ਦਾ ਪੁਲਿਸ ਨੇ ਰਿਮਾਂਡ ਹਾਸਲ ਕੀਤਾ ਹੈ ਔਰ ਅਰਮਾਨ ਦਾ ਜਿਹੜਾ ਪਿਤਾ ਉਹ ਵੀ ਛੱਤੀਸਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਮੇਵਾਤ ਦੇ ਪਿੰਡ ਰਾਜਾ ਕੇ ਤੋਂ ਇਸ ਦੀ ਗ੍ਰਿਫਤਾਰੀ ਹੋਈ ਹੈ ਨੌਜਵਾਨ ਦੀ, ਰਾਜਾ ਕਾ ਦਾ ਰਹਿਣ ਵਾਲਾ ਸੀ ਇਹ, ਜਿੱਥੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਫਿਰੋਜ਼ਪੁਰ ਦੀ ਹਾਲਾਂਕਿ ਝਿਰਕਾ ਦੀ ਅਦਾਲਤ ਦੇ ਵਿੱਚ ਇਸ ਨੂੰ ਪੇਸ਼ ਕਰਕੇ ਪੁਲਿਸ ਨੇ ਛੇ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਪੁੱਛ ਪੜਤਾਲ ਇਸ ਤੋਂ ਕੀਤੀ ਜਾਵੇਗੀ, ਕਿਸ ਤਰੀਕੇ ਦੇ ਨਾਲ ਇਹ ਖੂਫੀਆ ਜਾਣਕਾਰੀ ਭੇਜ ਰਿਹਾ ਸੀ, ਕਿਵੇਂ ਲਿੰਕ ਦੇ ਵਿੱਚ ਆਇਆ, ਕਿਉਂਕਿ ਤਹਿ ਤੱਕ ਸੁਭਾਵਿਕ ਤੌਰ ਤੇ ਹੁਣ ਏਜੰਸੀਆਂ ਵੀ ਜਾਣਗੀਆਂ। ਭਾਰਤ ਪਾਕਿਸਤਾਨ ਵਿਚਾਲੇ ਤਣਾਅ ਦੇ ਵਿੱਚ ਵਧਿਆ ਹੋਇਆ ਸੀ, ਤਾਂ ਉਸ ਦੌਰਾਨ ਕਈ ਜਿਹੜੇ ਜਾਸੂਸ ਸੀ ਭਾਰਤੀ ਲੋਕ, ਹਾਲਾਂਕਿ ਪਾਕਿਸਤਾਨੀ ਲੋਕ ਨਹੀਂ, ਭਾਰਤੀ ਲੋਕ ਹੀ ਜਾਸੂਸੀ ਕਰ ਰਹੇ ਸੀ ਭਾਰਤ ਦੀ, ਔਰ ਜੋ ਸੈਂਸਿਟਿਵ ਇੱਕ ਕਹਿ ਸਕਦੇ ਹਾਂ ਜਾਣਕਾਰੀਆਂ ਸੀ, ਇਨਫੋਰਮੇਸ਼ਨ ਸੀ, ਉਹ ਸਾਰੀ ਪਾਕਿਸਤਾਨ ਦੇ ਨਾਲ ਸਾਂਝੀ ਕੀਤੀ ਜਾਂਦੀ ਸੀ। ਇਹ ਤਿੰਨ ਤਸਵੀਰਾਂ ਨੇ, ਤਿੰਨ ਨੌਜਵਾਨ ਨੇ ਤਸਵੀਰਾਂ ਦੇ ਵਿੱਚ। ਹਿਸਾਰ ਦੀ ਰਹਿਣ ਵਾਲੀ ਜੋਤੀ ਮਲਹੋਤਰਾ ਇੱਕ ਫੇਮਸ ਯੂਟਿਊਬਰ ਵਲੌਗਰ ਹੈ। ਕੈਥਲ ਦਾ ਰਹਿਣ ਵਾਲਾ ਦਵਿੰਦਰ ਸਿੰਘ ਢਿੱਲੋਂ ਜਾਸੂਸੀ ਦੇ ਇਲਜ਼ਾਮਾਂ ਦੇ ਤਹਿਤ ਇਸ ਦੀ ਗ੍ਰਿਫਤਾਰੀ ਹੋਈ ਹੈ। ਮੇਵਾਤ ਦਾ ਰਹਿਣ ਵਾਲਾ ਅਰਮਾਨ ਸਿੰਘ ਜਾਸੂਸੀ ਦੇ ਇਲਜ਼ਾਮਾਂ ਦੇ ਤਹਿਤ ਤਿੰਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ। ਹਾਲਾਂਕਿ ਲਗਾਤਾਰ ਏਜੰਸੀਆਂ ਪੁੱਛ ਪੜਤਾਲ ਇਹਨਾਂ ਤੋਂ ਕਰ ਰਹੀਆਂ ਨੇ। ਰਿਮਾਂਡ ਪੁਲਿਸ ਨੇ ਇਹਨਾਂ ਤਿੰਨਾਂ ਦਾ ਲੈ ਲਿਆ ਹੈ। ਦਵਿੰਦਰ ਸਿੰਘ ਇਸ ਦੇ ਵੱਲੋਂ ਆਪਣੀ ਪੋਸਟ ਜਿਹੜੀ ਸੀ ਹਥਿਆਰਾਂ ਦੇ ਨਾਲ ਪਾਈ ਗਈ ਸੀ, ਤਾਂ ਉਸ ਤੋਂ ਬਾਅਦ ਮਾਮਲਾ ਦਰਜ ਹੋਇਆ। ਜਦੋਂ ਫੋਨ ਦੇ ਵਿੱਚ ਦੇਖਿਆ ਗਿਆ ਤਾਂ ਕਾਫੀ ਚੀਜ਼ਾਂ ਜਿਹੜੀਆਂ ਸੀ ਉਹ ਨਿਕਲ ਕੇ ਸਾਹਮਣੇ ਆਈਆਂ ਕਿ ਕਿਸ ਤਰੀਕੇ ਦੇ ਨਾਲ ਇਸ ਨੇ ਪਟਿਆਲਾ ਆਰਮੀ ਕੈਂਟ ਦੀਆਂ ਤਸਵੀਰਾਂ ਖਿੱਚੀਆਂ ਨੇ ਔਰ ਇਹ ਕਿੱਥੇ ਭੇਜੀਆਂ, ਕਿਵੇਂ ਟਰਾਂਸਫਰ ਕੀਤੀਆਂ ਨੇ। ਤਮਾਮ ਸਵਾਲਾਂ ਦੇ ਜਵਾਬ ਪੁਲਿਸ ਖੰਗਾਲ ਰਹੀ ਹੈ। ਹਿਸਾਰ ਦੀ ਜੋਤੀ ਮਲਹੋਤਰਾ ਪਹਿਲੀ ਤਸਵੀਰ ਦੇ ਵਿੱਚ ਹੈ, ਯੂਟਿਊਬਰ ਹੈ, ਫੇਮਸ ਯੂਟਿਊਬਰ ਹੈ, ਵਲੌਗਿੰਗ ਵਲੌਗਰ ਦਾ ਕੰਮ ਕਰਦੀ ਹੈ, ਵਲੌਗਿੰਗ ਬਣਾਉਂਦੀ ਹੈ। ਹਾਲਾਂਕਿ ਪਾਕਿਸਤਾਨ ਦੇ ਵਿੱਚ ਵੀ ਦੋ ਤਿੰਨ ਵਾਰ ਜਾ ਚੁੱਕੀ ਹੈ, ਫਿਰ ਵੱਖ-ਵੱਖ ਕੰਟਰੀਆਂ ਦਾ ਇਸਨੇ ਦੌਰਾ ਕੀਤਾ, ਬਕਾਇਦਾ ਵਲੌਗ ਦੇ ਵਿੱਚ ਇਸਨੇ ਜਾਣਕਾਰੀਆਂ ਦਿੱਤੀਆਂ ਨੇ ਔਰ ਅੱਜ ਗ੍ਰਿਫਤਾਰ ਮੇਵਾਤ ਤੋਂ ਹੋਈ ਹੋਇਆ ਹੈ ਅਰਮਾਨ ਸਿੰਘ, ਜਿਸ ਦੇ ਉੱਪਰ ਇਲਜ਼ਾਮ ਨੇ ਕਿ ਇਸਨੇ ਪਾਕਿਸਤਾਨ ਦੇ ਲਈ ਜਾਸੂਸੀ ਕੀਤੀ ਹੈ। ਪਰ ਸਵਾਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਸਰਹੱਦੀ ਸੂਬਿਆਂ ਦੇ ਵਿੱਚ ਰਹਿ ਰਹੇ ਨੌਜਵਾਨਾਂ ਨੂੰ ਵਰਗਲਾ ਰਹੇ ਨੇ, ਕਿਵੇਂ ਵਰਗਲਾ ਰਹੇ ਨੇ, ਇਹ ਵੀ ਇੱਕ ਵੱਡਾ ਸਵਾਲ ਹੈ। ਕਿ ਕਿਸੇ ਤਰ੍ਹਾਂ ਦਾ ਪੈਸਿਆਂ ਦਾ ਲਾਲਚ ਦਿੱਤਾ ਜਾਂਦਾ ਹੈ, ਡਰਾਇਆ ਧਮਕਾਇਆ ਜਾਂਦਾ ਹੈ, ਬ੍ਰੇਨ ਵਾਸ਼ ਕੀਤਾ ਜਾਂਦਾ ਹੈ, ਜਾਂ ਫਿਰ ਕੋਈ ਹੋਰ ਰੀਜ਼ਨਸ ਨੇ? ਕਿਉਂਕਿ ਸੁਭਾਵਿਕ ਤੌਰ ਤੇ ਅਗਰ ਗੱਲ ਕੀਤੀ ਜਾਵੇ ਤਾਂ ਹਰਿਆਣਾ ਦੀਆਂ ਵੀ ਕਈ ਹੱਦਾਂ ਸਰਹੱਦ ਦੇ ਨਾਲ ਲੱਗਦੀਆਂ ਨੇ। ਪੰਜਾਬ, ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਇਹ ਉਹ ਸੂਬੇ ਨੇ ਦੇਸ਼ ਦੇ ਜਿਨ੍ਹਾਂ ਦੀਆਂ ਹੱਦਾਂ ਪਾਕਿਸਤਾਨ ਦੇ ਨਾਲ ਲੱਗਦੀਆਂ ਨੇ। ਪਰ ਹਰਿਆਣਾ ਦੇ ਵਿੱਚ ਹੁਣ ਤੱਕ ਕੁੱਲ ਅਗਰ ਗੱਲ ਕੀਤੀ ਜਾਵੇ ਤਾਂ ਸੱਤ ਗ੍ਰਿਫਤਾਰੀਆਂ, ਅੱਜ ਦੀ ਗ੍ਰਿਫਤਾਰੀ ਨੂੰ ਮਿਲਾ ਕੇ ਟੋਟਲ ਭਾਰਤ ਦੇ ਵਿੱਚ ਸੱਤ ਜਾਸੂਸ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਹਨੀ ਟਰੈਪ ਕੀ ਹੁੰਦਾ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਇੱਕ ਅਜਿਹੀ ਰਣਨੀਤੀ ਜਿਸ ਨਾਲ ਨਿੱਜੀ ਹਿੱਤਾਂ ਲਈ ਕਿਸੇ ਨੂੰ ਵੀ ਵਰਤਿਆ ਜਾਵੇ, ਇੱਕ ਸਾਜ਼ਿਸ਼ ਦੇ ਤਹਿਤ ਇਹ ਸਾਰਾ ਹਨੀ ਟਰੈਪ ਜਿਹੜਾ ਹੈ ਉਹ ਕੀਤਾ ਜਾਂਦਾ ਹੈ। ਹਨੀ ਟਰੈਪ ਜਿਹੜੀ ਇੱਕ ਰਣਨੀਤੀ ਹੈ ਉਹ ਬਣਾਈ ਜਾਂਦੀ ਹੈ। ਸ਼ਖਸ ਨੂੰ ਪ੍ਰੇਮ, ਰੋਮਾਂਸ ਜਾਂ ਫਿਰ ਨੇੜਤਾ ਦੇ ਲਾਲਚ ਦੇ ਵਿੱਚ ਫਸਾਇਆ ਜਾਂਦਾ ਹੈ, ਆਪਣੀਆਂ ਗੱਲਾਂ ਦੇ ਵਿੱਚ ਫਸਾ ਲਿਆ ਜਾਂਦਾ ਹੈ। ਫਿਰ ਉਸ ਤੋਂ ਸੈਂਸਿਟਿਵ ਯਾਨੀ ਕਿ ਸੰਵੇਦਨ ਸੰਵੇਦਨਸ਼ੀਲ ਜਾਣਕਾਰੀ ਪੈਸੇ ਜਾਂ ਫਿਰ ਹੋਰ ਫਾਇਦੇ ਲਈ ਉਹ ਤੋਂ ਵਰਤ ਲਿਆ ਜਾਂਦਾ ਹੈ। ਜਾਸੂਸੀ, ਖੁਫੀਆ ਏਜੰਸੀ ਜਾਂ ਫਿਰ ਕ੍ਰਿਮੀਨਲ ਲੋਕ ਇਹ ਟਰੈਪ ਲਗਾਉਂਦੇ ਨੇ, ਕਿਸ ਤਰੀਕੇ ਨਾਲ ਭੋਲੇ ਭਾਲੇ ਲੋਕਾਂ ਨੂੰ ਫਸਾ ਲੈਂਦੇ ਨੇ। ਸ਼ਖਸ ਨੂੰ ਲੁਭਾਉਣ ਦੇ ਲਈ ਸੋਸ਼ਲ ਮੀਡੀਆ ਫਰਜ਼ੀ ਪ੍ਰੋਫਾਈਲਸ ਵੀ ਵਰਤੀਆਂ ਜਾਂਦੀਆਂ ਨੇ ਕਿ ਕਿਸੇ ਸ਼ਖਸ ਨੂੰ ਅਗਰ ਅਸੀਂ ਆਪਣੇ ਝਾਂਸੇ ਦੇ ਵਿੱਚ ਫਸਾਉਣਾ ਤੇ ਕਿਸ ਤਰੀਕੇ ਦੇ ਨਾਲ ਫਸਾਇਆ ਜਾ ਸਕਦਾ। ਕਈ ਵਾਰ ਤਾਂ ਸਿੱਧਾ ਹੀ ਸੰਪਰਕ ਕਰ ਲਿਆ ਜਾਂਦਾ ਹੈ, ਕਿਉਂਕਿ ਇੱਕ ਇੱਕ ਸੁਭਾਵਿਕ ਤੌਰ ਤੇ ਕਿ ਜਦੋਂ ਕਿਸੇ ਨੇ ਵੀ ਕਿਸੇ ਨੂੰ ਆਪਣੇ ਜਾਲ ਦੇ ਵਿੱਚ ਫਸਾਉਣਾ ਹੁੰਦਾ ਹੈ ਤਾਂ ਪਹਿਲਾਂ ਉਸ ਦੀ ਜੋ ਹਿਸਟਰੀ ਹੁੰਦੀ ਹੈ, ਉਸ ਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਂਦਾ ਹੈ। ਬੈਕਗ੍ਰਾਉਂਡ ਚੈੱਕ ਕਰਨ ਤੋਂ ਬਾਅਦ ਹੀ ਇਹ ਚੀਜ਼ਾਂ ਡਿਸਾਈਡ ਜਿਹੜੇ ਕਰ ਪਾਉਂਦੇ ਨੇ ਕਿ ਕੀ ਇਸ ਨੂੰ ਆਪਣੇ ਝਾਂਸੇ ਦੇ ਵਿੱਚ ਫਸਾਇਆ ਜਾ ਸਕਦਾ ਹੈ ਜਾਂ ਇਸ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਪੈਸਿਆਂ ਦੀ ਜ਼ਰੂਰਤ ਹੈ ਜਾਂ ਫਿਰ ਕੋਈ ਹੋਰ ਇਹਦੀਆਂ ਰੋਜ਼ਾਨਾ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਲੋੜਾਂ ਨੇ, ਤਾਂ ਉਹਨਾਂ ਨੂੰ ਪੂਰਾ ਕਰਨ ਵਾਸਤੇ ਵੀ ਕਿਸੇ ਵੇਲੇ ਨੌਜਵਾਨਾਂ ਨੂੰ ਫਸਾ ਲਿਆ ਜਾਂਦਾ ਔਰ ਨੌਜਵਾਨ ਫਸ ਵੀ ਜਾਂਦੇ ਨੇ। ਹਨੀ ਟਰੈਪ ਤੁਸੀਂ ਗ੍ਰਾਫਿਕਸ ਦੇ ਜ਼ਰੀਏ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਬਕਾਇਦਾ ਇੱਕ ਜਾਲ ਬੁਣਿਆ ਜਾਂਦਾ ਹੈ। ਆਈਐਸਆਈ ਏਜੰਟ ਲੁਭਾਉਣ ਦੇ ਲਈ ਮਹਿਲਾਵਾਂ ਦੀਆਂ ਨਕਲੀ ਪ੍ਰੋਫਾਈਲਸ ਬਣਾਉਂਦੇ ਨੇ, ਫਰਜ਼ੀ ਪ੍ਰੋਫਾਈਲਾਂ ਬਣਾ ਕੇ ਫਿਰ ਸਾਹਮਣੇ ਵਾਲੇ ਸ਼ਖਸ ਨੂੰ ਆਪਣੀ ਗੱਲਾਂ ਦੇ ਵਿੱਚ ਫਸਾਉਂਦੇ ਨੇ। ਗੱਲਾਂ ਦੇ ਵਿੱਚ ਜਦੋਂ ਹੈ ਜਾਂ ਇਸ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਪੈਸਿਆਂ ਦੀ ਜ਼ਰੂਰਤ ਹੈ ਜਾਂ ਫਿਰ ਕੋਈ ਹੋਰ ਇਹਦੀਆਂ ਰੋਜ਼ਾਨਾ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਲੋੜਾਂ ਨੇ, ਤਾਂ ਉਹਨਾਂ ਨੂੰ ਪੂਰਾ ਕਰਨ ਵਾਸਤੇ ਵੀ ਕਿਸੇ ਵੇਲੇ ਨੌਜਵਾਨਾਂ ਨੂੰ ਫਸਾ ਲਿਆ ਜਾਂਦਾ ਔਰ ਨੌਜਵਾਨ ਫਸ ਵੀ ਜਾਂਦੇ ਨੇ। ਹਨੀ ਟਰੈਪ ਤੁਸੀਂ ਗ੍ਰਾਫਿਕਸ ਦੇ ਜ਼ਰੀਏ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਬਕਾਇਦਾ ਇੱਕ ਜਾਲ ਬੁਣਿਆ ਜਾਂਦਾ ਹੈ। ਆਈਐਸਆਈ ਏਜੰਟ ਲੁਭਾਉਣ ਦੇ ਲਈ ਮਹਿਲਾਵਾਂ ਦੀਆਂ ਨਕਲੀ ਪ੍ਰੋਫਾਈਲਸ ਬਣਾਉਂਦੇ ਨੇ, ਫਰਜ਼ੀ ਪ੍ਰੋਫਾਈਲਾਂ ਬਣਾ ਕੇ ਫਿਰ ਸਾਹਮਣੇ ਵਾਲੇ ਸ਼ਖਸ ਨੂੰ ਆਪਣੀ ਗੱਲਾਂ ਦੇ ਵਿੱਚ ਫਸਾਉਂਦੇ ਨੇ। ਗੱਲਾਂ ਦੇ ਵਿੱਚ ਜਦੋਂ ਕੋਈ ਆ ਜਾਂਦਾ ਤਾਂ ਅੱਗੇ ਅੱਗੇ ਜਾ ਕੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਵੱਧਦੀਆਂ ਨੇ। ਇਹਨਾਂ ਪ੍ਰੋਫਾਈਲਸ ਦੇ ਨਾਮ ਜ਼ਿਆਦਾਤਰ ਭਾਰਤੀ ਹੀ ਹੁੰਦੇ ਨੇ ਕਿ ਸਾਹਮਣੇ ਵਾਲੇ ਨੂੰ ਇਹ ਨਾ ਸ਼ੱਕ ਹੋਵੇ ਕਿ ਇਹ ਫੋਰਨ ਤੋਂ ਮੇਰੇ ਨਾਲ ਕੰਟੈਕਟ ਕਰ ਰਿਹਾ ਜਾਂ ਫਿਰ ਦੂਜੇ ਸੂਬੇ ਦੇ ਵਿੱਚ ਬੈਠ ਕੇ ਮੇਰੇ ਨਾਲ ਗੱਲਬਾਤ ਕਰ ਰਿਹਾ। ਇਸ ਕਰਕੇ ਜਿਹੜੀਆਂ ਪ੍ਰੋਫਾਈਲਸ ਨੇ ਉਹ ਵੀ ਭਾਰਤੀ ਹੀ ਹੁੰਦੀਆਂ ਨੇ। ਆਮ ਤੌਰ ਤੇ ਵਿਦੇਸ਼ੀ ਕੰਪਨੀਆਂ ਜਾਂ ਫਿਰ ਪੱਤਰਕਾਰ ਵਜੋਂ ਪੇਸ਼ ਕੀਤੀਆਂ ਜਾਂਦੀਆਂ ਨੇ। ਜੋ ਫਰਜ਼ੀ ਪ੍ਰੋਫਾਈਲਸ ਹੁੰਦੀਆਂ ਨੇ, ਇੱਕ ਜਰਨਲਿਸਟ ਵਜੋਂ ਪੇਸ਼ ਕਰ ਦਿੰਦੀਆਂ ਜਾਂਦੀਆਂ ਨੇ ਜਾਂ ਫਿਰ ਫਰਜ਼ੀ ਕੰਪਨੀਆਂ ਦਾ ਸਹਾਰਾ ਲਿਆ ਜਾਂਦਾ ਹੈ ਨਕਲੀ ਫਰਜ਼ੀ ਅਕਾਊਂਟ ਬਣਾਉਣ ਵਾਸਤੇ। ਸੋਸ਼ਲ ਮੀਡੀਆ ਦੇ ਜ਼ਰੀਏ ਸ਼ਖਸ ਦੇ ਨਾਲ ਸੰਪਰਕ ਕੀਤਾ ਜਾਂਦਾ ਹੈ, ਆਪਣੀਆਂ ਗੱਲਾਂ ਦੇ ਵਿੱਚ ਫਸਾਇਆ ਜਾਂਦਾ ਹੈ। ਜਦੋਂ ਕੋਈ ਸ਼ਖਸ ਫਸ ਜਾਂਦਾ ਹੈ ਤਾਂ ਉਹਨੂੰ ਲਾਲਚ, ਤਮਾਮ ਤਰ੍ਹਾਂ ਦੇ ਲਾਲਚ ਜਿਹੜੇ ਨੇ ਉਹ ਦਿੱਤੇ ਜਾਂਦੇ ਨੇ। ਸ਼ੁਰੂਆਤੀ ਗੱਲਬਾਤ ਤਾਂ ਇੱਕ ਫਰੈਂਡ ਦੇ ਤੌਰ ਤੇ ਕਹਿ ਸਕਦੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਔਰ ਖਾਸ ਕਰਕੇ ਇੰਸਟਾਗ੍ਰਾਮ, ਫੇਸਬੁੱਕ ਤੇ ਗੱਲ ਕਰੀਏ ਤਾਂ ਅਜਿਹੀਆਂ ਚੀਜ਼ਾਂ ਬਹੁਤ ਨੇ ਕਿ ਫੇਕ ਆਈਡੀਜ਼ ਤੋਂ ਮੈਸੇਜ ਕਰ ਦਿੱਤੇ ਜਾਂਦੇ ਨੇ। ਬਹੁਤੇ ਲੋਕ ਜਿਹੜੇ ਹੁੰਦੇ ਨੇ ਕਈ ਵਾਰ ਸਹਿ ਸੁਭਾਅ ਹੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ, ਪਰ ਉਹਨਾਂ ਗੱਲਾਂ ਬਾਤਾਂ ਦਾ ਫਿਰ ਜੋ ਨਤੀਜੇ ਹੁੰਦੇ ਨੇ ਬੜੇ ਖਤਰਨਾਕ ਹੋ ਜਾਂਦੇ ਨੇ। ਉਹ ਐਸੇ ਨਤੀਜੇ ਹੋ ਜਾਂਦੇ ਨੇ ਜਿਸ ਬਾਰੇ ਤੁਸੀਂ ਸ਼ਾਇਦ ਕਦੀ ਜ਼ਿੰਦਗੀ ਦੇ ਵਿੱਚ ਵੀ ਨਾ ਸੋਚੋ ਕਿ ਇੱਕ ਅਨਨੋਨ ਪਰਸਨ ਦੇ ਨਾਲ ਗੱਲ ਕਰਨਾ ਜਾਂ ਫਿਰ ਕਿੰਨਾ ਮਹਿੰਗਾ ਪੈ ਸਕਦਾ ਹੈ। ਫਿਲਹਾਲ ਇੱਕ ਭਾਵਨਾਵਾਂ ਵਾਲਾ ਜਾਲ ਵੀ ਹੁੰਦਾ। ਪੰਜ ਪੜਾਅ ਹੁੰਦੇ ਨੇ ਆਈਐਸਆਈ ਦੇ ਹਨੀ ਟਰੈਪ ਦੇ ਪੰਜ। ਤੀਜਾ ਪੜਾਅ ਤੁਸੀਂ ਦੇਖ ਰਹੇ ਹੋ ਕਿ ਇੱਕ ਇਮੋਸ਼ਨਲੀ ਕਿਸੇ ਨੂੰ ਬਲੈਕਮੇਲ ਕਰ ਲੈਣਾ ਜਾਂ ਫਿਰ ਇਮੋਸ਼ਨਲੀ ਉਸ ਦੇ ਨਾਲ ਕਨੈਕਟ ਹੋਣ ਦੀ ਕੋਸ਼ਿਸ਼ ਕਰਨਾ। ਕਈ ਵਾਰ ਤਾਂ ਸ਼ਖਸ ਨੂੰ ਵੀਡੀਓ ਕਾਲ ਕਰਕੇ ਨਿੱਜੀ ਪਲ ਜਿਹੜੇ ਨੇ ਉਹ ਸਾਂਝੇ ਕੀਤੇ ਜਾਂਦੇ ਨੇ ਕਿ ਕਿਸੇ ਤਰੀਕੇ ਨਾਲ ਸਾਹਮਣੇ ਵਾਲੇ ਨੂੰ ਆਪਣੇ ਝਾਂਸੇ ਦੇ ਵਿੱਚ ਫਸਾ ਲਿਆ ਜਾਵੇ ਔਰ ਸਾਡੇ ਤੋਂ ਟਰਸਟ ਕਰੇ, ਭਰੋਸਾ ਬਣਾਵੇ ਸਾਡੇ ਤੇ। ਮਾਲਵੇਅਰ ਵਾਲੀਆਂ ਐਪਸ ਡਾਊਨਲੋਡ ਕਰਨ ਲਈ ਕਈ ਵਾਰ ਲੋਕ ਕਹਿ ਦਿੰਦੇ ਨੇ ਔਰ ਝਾਂਸੇ ਦੇ ਵਿੱਚ ਆ ਕੇ ਜਿਨ੍ਹਾਂ ਨੂੰ ਨਹੀਂ ਕਹਿ ਸਕਦੇ, ਨਹੀਂ ਸਮਝ ਹੁੰਦੀ, ਝਾਂਸੇ ਦੇ ਵਿੱਚ ਆ ਕੇ ਸਹਿਜ ਸੁਭਾਅ ਕਈ ਵਾਰ ਫੋਨ ਦੇ ਵਿੱਚ ਸੌਫਟਵੇਅਰ ਜਿਹੜੇ ਨੇ ਅਜਿਹੇ ਡਾਊਨਲੋਡ ਹੋ ਜਾਂਦੇ ਨੇ ਜਿਸ ਦੇ ਨਾਲ ਕਈ ਵਾਰ ਗਲਤ ਇਸਤੇਮਾਲ ਜਿਹੜਾ ਉਹ ਵੀ ਹੋ ਸਕਦਾ ਹੈ। ਏਜੰਟ ਪੀੜਤ ਨੂੰ ਰੋਮਾਂਟਿਕ ਜਾਲ ਦੇ ਵਿੱਚ ਪੂਰੀ ਤਰ੍ਹਾਂ ਫਸਾ ਲੈਂਦੇ ਨੇ ਕਿ ਇੱਕ ਪਿਆਰ ਵਾਲੀਆਂ ਗੱਲਾਂ, ਅਗਰ ਸਿੱਧੇ ਤੌਰ ਤੇ ਕਹੀਏ ਕਿ ਪਿਆਰ ਵਾਲੀਆਂ ਗੱਲਾਂ ਕਰਕੇ ਵੀ ਪੂਰਾ ਜਿਹੜਾ ਹੈ ਫਸਾ ਲਿਆ ਜਾਂਦਾ ਹੈ ਕਿਸੇ ਨੂੰ ਵੀ।
की ही नहीं बट हर उस नागरिक की रिस्पॉन्सिबिलिटी है जो घूमने जाता है, जो जिसको वॉचफुल होना चाहिए। सिक्योरिटी, मैं जानती हूँ कि कश्मीर में हर ज़र्रे ज़र्रे पर, चप्पे चप्पे पे सिक्योरिटी होती है, इतने आर्मी के, इतनी पुलिस के फोर्स होती है वहाँ पे, फिर भी अगर ये चीज़ हुई है तो कहीं ना कहीं हम भी कसूरवार हैं, हम भी दोषी हैं, क्योंकि ऑफ कोर्स ये चीज़ जो है वो आ, आ, हमारी आ, बिना नॉट मतलब वॉचफुल नहीं थे हम, जिसकी वजह से ये चीज़ हुई। हम लोग को वॉचफुल होना चाहिए, हमें रिस्पॉन्सिबल होना चाहिए। अगर उन टेररिस्ट को कोई भी सपोर्ट कर रहा है तो उनको सपोर्ट कर रहे हैं तो we are not Indian. अगर आ, हम लोग ही करप्ट हैं, हम लोग ही गलत हैं, तो वो चीज़ बहुत ज़्यादा झकझोर करने वाली है किसी भी कंट्री के लिए, वो बहुत ज़्यादा गलत है। अगर किसी ने भी उन टेररिस्ट को सपोर्ट किया है तो बहुत गलत चीज़ है और उसमें हम खुद रिस्पॉन्सिबल हैं, हमारी गवर्नमेंट रिस्पॉन्सिबल है, क्योंकि वो उस सिक्योरिटी कहीं ना कहीं उनसे मिसिंग हुई, वो सिक्योरिटी वहाँ पर लैक हुआ, लैप्स हुई, कुछ कुछ तो गड़बड़ हुई जो जिस वजह से ये इतना बड़ा अटैक हुआ।